ਤਾਂ ਬੀਤੇ ਦਿਨੀ ਪੰਜਾਬ ਕੇਸਰੀ ਔਰ ਮੀਡੀਆ ਦੇ ਉੱਤੇ ਜਿਸ ਤਰੀਕੇ ਦੇ ਨਾਲ ਹਮਲੇ ਕੀਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਜਿਸ ਤਰੀਕੇ ਦੇ ਨਾਲ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਇਸ ਮੁੱਦੇ ਦੇ ਉੱਤੇ ਭਾਜਪਾ ਦੇ ਜਨਰਲ ਸੈਕਟਰੀ ਸਾਡੇ ਨਾਲ ਮਯੰਕ ਵਿਆਸ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਇਸ ਪੂਰੇ ਮੁੱਦੇ ਦੇ ਉੱਤੇ ਅਸੀਂ ਤੁਹਾਡੀ ਰਾਏ ਜਾਣਨਾ ਚਾਹਾਂਗੇ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪੰਜਾਬ ਪੀਰਾਂ ਦੀ, ਗੁਰੂਆਂ ਦੀ ਧਰਤੀ ਹੈ। ਪੰਜਾਬ ਬਲੀਦਾਨ ਦੇਣ ਵਾਲੇ ਸ਼ਹੀਦਾਂ ਦੀ ਧਰਤੀ ਹੈ। ਤੇ ਅੱਜ ਮੈਂ ਬਹੁਤ ਹੀ ਦੁੱਖ ਦੇ ਨਾਲ ਕਹਿ ਰਿਹਾ ਕਿ ਸਾਡੇ ਪੰਜਾਬ ਸਰਕਾਰ ਜਿਹੜੀ, ਮੈਂ ਕਹਿਣਾ ਨਹੀਂ ਚਾਹੁੰਦਾ ਕਿ ਇਹ ਪੰਜਾਬ ਦੀ ਸਰਕਾਰ ਕਹਿਲਾਉਣ ਦੇ ਲਾਇਕ ਹੀ ਨਹੀਂ ਹੈ। ਇਹ ਆਮ ਆਦਮੀ ਪਾਰਟੀ ਜਿਹੜੀ ਹੈ, ਇਹ ਆਮ ਆਦਮੀ ਪਾਰਟੀ ਨਹੀਂ, ਇਹ ਖਾਸ ਆਦਮੀ ਪਾਰਟੀ ਹੈ, ਜਿਹੜੀ ਖਾਸ ਖਾਸ ਬੰਦਿਆਂ ਦਾ ਖਿਆਲ ਰੱਖਦੀ ਹੈ। ਤੇ ਜਿਹੜੇ ਲੋਕ, ਤੇ ਸਭ ਤੋਂ ਵੱਡੀ ਗੱਲ ਜਿਸ ਕਰਕੇ ਅੱਜ ਮੈਂ ਮੈਨੂੰ ਬਹੁਤ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਲੋਕਤੰਤਰ ਦਾ ਚੌਥਾ ਸਤੰਭ ਜਿਹੜੀ ਪੱਤਰਕਾਰਤਾ ਹੈ, ਜਿਹਨੂੰ ਭਾਰਤ ਦੇ ਸੰਵਿਧਾਨ ਦੇ ਵਿੱਚ ਬਹੁਤ ਹੀ ਸਨਮਾਨਜਨਕ ਰੱਖਿਆ ਗਿਆ ਹੈ, ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਏ, ਚਾਹੇ ਦੇਸ਼ ਦੇ ਰਾਸ਼ਟਰਪਤੀ ਹੋਣ, ਚਾਹੇ ਜੱਜ ਹੋਏ ਸੁਪਰੀਮ ਕੋਰਟ ਦਾ, ਕੋਈ ਵੀ ਹੋਏ, ਲੇਕਿਨ ਸਭ ਤੋਂ ਪੂਜਨੀय ਸੰਵਿਧਾਨ ਦੇ ਵਿੱਚ ਪੱਤਰਕਾਰਤਾ ਨੂੰ ਰੱਖਿਆ ਗਿਆ, ਕਿਉਂਕਿ ਇਹ ਆਵਾਜ਼ ਹੈ ਸਾਡੇ ਸਾਰਿਆਂ ਦੀ, ਓਪੋਜੀਸ਼ਨ ਦੀ, ਸਰਕਾਰ ਦੀ, ਆਮ ਜਨਤਾ ਦੀ। ਜੇ ਪੱਤਰਕਾਰਤਾ ਨਹੀਂ ਹੋਏਗੀ, ਪ੍ਰੈਸ ਨਹੀਂ ਹੋਏਗੀ, ਤੇ ਆਮ ਜਨਤਾ ਦੀ ਆਵਾਜ਼ ਲੋਕਾਂ ਤੱਕ ਕਿਸ ਤਰ੍ਹਾਂ ਪਹੁੰਚੇਗੀ?
ਹੂੰ
ਤੇ ਪੰਜਾਬ ਕੇਸਰੀ ਨੇ ਆਮ ਜਨਤਾ ਤੱਕ ਜਿਹੜੀ ਆਵਾਜ਼ ਪਹੁੰਚਾਣੀ ਹੈ ਕਿ ਸਰਕਾਰ ਕੀ ਕਰ ਰਹੀ ਹੈ, ਉਸ ਬਾਰੇ ਜੇ ਪੰਜਾਬ ਕੇਸਰੀ ਨਹੀਂ ਛਾਪੇਗੀ ਤੇ ਕੌਣ ਛਾਪੇਗਾ? ਤੇ ਪੰਜਾਬ ਕੇਸਰੀ ਕੋਈ ਪੰਜ ਸਾਲਾਂ ਦੀ ਨਹੀਂ, ਜਦ ਤੋਂ ਦੇਸ਼ ਆਜ਼ਾਦ ਹੋਇਆ, ਆਜ਼ਾਦੀ ਤੋਂ ਵੀ ਪਹਿਲਾਂ ਦੀ ਪੰਜਾਬ ਕੇਸਰੀ ਇਹੀ ਆਵਾਜ਼ ਛਪਦੀ ਛਾਪਦੀ ਰਹੀ ਹੈ। ਤੇ ਜਿਸ ਜਿਸ ਨੇ ਪੰਜਾਬ ਕੇਸਰੀ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਸੁਫੜਾ ਸਾਫ਼ ਹੋਇਆ ਹੈ। ਤੇ ਪੰਜਾਬ ਕੇਸਰੀ ਤੇ ਬਲੀਦਾਨ ਦੀ ਇੱਕ ਬਹੁਤ ਵੱਡੀ ਮਿਸਾਲ ਹੈ, ਕਿਉਂਕਿ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਨੇ ਆਪਣੇ ਖੂਨ ਦੇ ਨਾਲ ਪੰਜਾਬ ਕੇਸਰੀ ਨੂੰ ਸਿੰਚਿਆ ਹੈ। ਅਮਰ ਸ਼ਹੀਦ ਰਮੇਸ਼ ਚੰਦਰ ਜੀ, ਜਿਨ੍ਹਾਂ ਨੇ ਸ਼ਹੀਦੀ ਦਿੱਤੀ ਹੈ। ਤੇ ਇਹ ਪੰਜਾਬ ਕੇਸਰੀ ਪਰਿਵਾਰ ਤਾਂ ਅਮਰ ਸ਼ਹੀਦਾਂ ਦਾ ਪਰਿਵਾਰ ਹੈ, ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਨੂੰ ਪੂਰੇ ਦੇਸ਼ ਵਿੱਚ ਬੁਲੰਦ ਕੀਤਾ ਹੈ। ਤੇ ਸਾਡੇ ਜਲੰਧਰ ਸ਼ਹਿਰ ਦਾ ਮਾਣ ਹੈ ਪੰਜਾਬ ਕੇਸਰੀ, ਕਿਉਂਕਿ ਸਾਨੂੰ ਫਤ ਫਕਰ ਹੁੰਦਾ ਹੈ ਕਿ ਜਦ ਪੰਜਾਬ ਕੇਸਰੀ ਦਾ ਨਾਂ ਜੁੜਦਾ ਹੈ ਤੇ ਪਤਾ ਲੱਗਦਾ ਹੈ ਕਿ ਜਲੰਧਰ ਸ਼ਹਿਰ ਦਾ ਨਾਂ ਨਾਲ ਰਿਪਰੈਜ਼ੈਂਟ ਹੁੰਦਾ ਹੈ। ਤੇ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ, ਜਿਹੜੀ ਕਿਸੇ ਨਾਂ ਦੀ ਸ਼ਖਸੀਅਤ ਦੇ ਮੁਹਤਾਜ ਨਹੀਂ ਨੇ, ਜਿਨ੍ਹਾਂ ਨੇ ਹਰ ਵੇਲੇ ਸ਼ਹੀਦ ਪਰਿਵਾਰ ਫੰਡ, ਜੇ ਦੇਸ਼ ਦੇ ਉੱਤੇ ਕੋਈ ਵੀ ਵਿਪਦਾ ਆਈ ਹੋਏ, ਬੇਸ਼ੱਕ ਬਾੜ੍ਹ ਆਈ ਹੋਏ, ਭੂਕੰਪ ਆਇਆ ਹੋਏ, ਪੰਜਾਬ ਕੇਸਰੀ ਹਰ ਵੇਲੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਦੇਖ ਲਓ, ਜੰਮੂ ਕਸ਼ਮੀਰ ਦੇ ਵਿੱਚ ਅੱਜ ਵੀ ਰਾਹਤ ਸ਼ਿਵਰ ਜਿੰਨੇ ਵੀ ਜਾਂਦੇ ਨੇ, ਕਿੰਨੇ ਹੀ ਟਰੱਕ ਸਮੱਗਰੀ ਦੇ ਪੰਜਾਬ ਕੇਸਰੀ ਭੇਜ ਰਹੀ ਹੈ। ਤੇ ਆਮ ਆਦਮੀ ਪਾਰਟੀ ਨੇ ਜਿਹੜਾ ਬਹੁਤ ਹੀ ਗੰਦਾ ਕਾਰਜ ਕੀਤਾ ਹੈ ਪੰਜਾਬ ਕੇਸਰੀ ਦੇ ਉੱਤੇ ਰੇਡ ਪਵਾ ਕੇ, ਮੈਂ ਮਯੰਕ ਵਿਆਸ, ਮੰਡਲ ਜਨਰਲ ਸਕੱਤਰ, ਭਾਰਤੀ ਜਨਤਾ ਪਾਰਟੀ ਸੈਂਟਰਲ ਮੰਡਲ ਅੱਠ, ਮੇਰੇ ਨਾਲ ਸਾਡੇ ਮੰਡਲ ਦੇ ਪ੍ਰਧਾਨ ਆਸ਼ੂ ਢੱਲ ਜੀ, ਸ਼ਿਤਿਸ਼ ਢੱਲ ਜੀ ਨੇ, ਮੇਰੇ ਨਾਲ ਸੰਜੀਵ ਅਰੋੜਾ ਜੀ ਜਿਹੜੇ ਪੂਰਵ ਜਨਰਲ ਸਕੱਤਰ ਨੇ, ਤੇ ਰਜੀਵ ਕੁਮਾਰ ਜੀ, ਰਾਜੂ ਕਸ਼ਯਪ ਜੀ ਤੇ ਗੁਲਸ਼ਨ ਭਮੋਤਰਾ ਜੀ ਔਰ ਸਾਡੇ ਬੋਵੀ ਕਸ਼ਯਪ ਜੀ, ਨਿਖਿਲ ਜੋਸ਼ੀ ਜੀ ਤੇ ਮਹਾਜਨ ਸਾਹਿਬ ਸਾਡੇ ਨਾਲ ਆਏ ਹੋਏ ਨੇ। ਆਪਾਂ ਸਾਰੇ ਰਲ ਕੇ ਇਸ ਪ੍ਰਸਤਾਵ ਵਾਸਤੇ ਆਏ ਹਾਂ ਕਿ ਜਿਹੜੀ ਪੰਜਾਬ ਸਰਕਾਰ ਨੇ ਪੰਜਾਬ ਕੇਸਰੀ ਦੇ ਉੱਤੇ ਰੇਡ ਕੀਤੀ ਹੈ, ਉਹਦਾ ਆਪਾਂ ਘੋਰ ਨਿੰਦਰਾ ਕਰਦੇ ਹਾਂ ਤੇ ਆਪਾਂ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਪੰਜਾਬ ਕੇਸਰੀ ਨਾਲ ਖੜੇ ਹਾਂ, ਕਿਉਂਕਿ ਪੰਜਾਬ ਕੇਸਰੀ ਸਾਡੇ ਜਲੰਧਰ ਦੀ ਨਹੀਂ, ਪੂਰੇ ਭਾਰਤ ਦਾ ਮਾਣ ਹੈ। ਇਸ ਨੇ ਹਰ ਵੇਲੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਦੇਸ਼ ਦੀ ਜਨਤਾ ਦਾ ਸਾਥ ਦਿੱਤਾ ਹੈ ਤੇ ਪੰਜਾਬ ਕੇਸਰੀ ਦੇ ਉੱਤੇ ਜਿਹੜਾ ਹੈ ਕਾਰ ਕੀਤਾ, ਆਪਾਂ ਇਹਦੀ ਘੋਰ ਨਿੰਦਾ ਕਰਦੇ ਹਾਂ ਔਰ ਹਰ ਸਮੇਂ ਕਰਦੇ ਰਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੇਰੇ ਨਾਲ ਸੰਜੀਵ ਅਰੋੜਾ ਜੀ ਨੇ, ਉਹ ਵੀ ਆਪਣੇ ਵਿਚਾਰ ਰੱਖਣਗੇ।
ਜੀ ਸਰ, ਪੰਜਾਬ ਕੇਸਰੀ ਤੇ ਸਰ ਜੋ ਹਮਲਾ ਕੀਤਾ ਗਿਆ ਔਰ ਇਸ ਤੋਂ ਇਲਾਵਾ ਵੀ ਕਈ ਜਿਹੜੇ ਮੀਡੀਆ ਦੇ ਲੋਕ ਨੇ, ਉਹਨਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਦੇ ਵੀ ਕਈ ਪੇਜ ਬੰਦ ਕੀਤੇ ਗਏ, ਇਸ ਹਮਲੇ ਬਾਰੇ ਕੀ ਕਹੋਗੇ?
ਦੇਖੋ ਜੀ, ਪਹਿਲਾਂ ਤੇ ਮੈਂ ਗੱਲ ਕਹਿਣਾ ਚਾਹੂੰਗਾ ਕਿ ਭਗਵੰਤ ਮਾਨ ਨਾ ਕੱਢ ਗਰੀਬਾਂ ਦੀ ਜਾਨ, ਕਿਉਂਕਿ ਜਿੱਦਾਂ ਜਿੱਦਾਂ ਕੋਈ ਗਰੀਬ ਨੂੰ ਪ੍ਰਤਾੜਿਤ ਕਰਦਾ, ਇਤਿਹਾਸ ਗਵਾਹ ਹੈ ਕਿ ਜਦੋਂ ਕਿਸੇ ਨੇ ਮਾੜੇ ਉੱਤੇ ਹਮਲਾ ਕੀਤਾ, ਮਾੜੇ ਨੂੰ ਮਾਰਿਆ, ਉਹਦਾ ਸਪੂੜਾ ਹਮੇਸ਼ਾ ਸਾਫ਼ ਹੋਇਆ। ਸੋ ਉਸ ਤੋਂ ਵੱਡੀ ਗੱਲ ਹੈ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਪਰਿਵਾਰ, ਜੋ ਕਿ ਹਮੇਸ਼ਾ ਹੀ ਸੱਚ ਦੀ ਗੱਲ ਕਰਦਾ ਹੈ। ਪੰਜਾਬ ਕੇਸਰੀ ਸਮੂਹ ਗਰੁੱਪ ਜਿੰਨਾ ਵੀ ਹੈ, ਉਹ ਹਮੇਸ਼ਾ ਹੀ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਹੋਇਆ ਅੱਗੇ ਚੱਲ ਰਿਹਾ। ਅੱਜ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਜੋ ਕਿ ਪੰਜਾਬ ਕੇਸਰੀ ਦੀ ਇੱਕ ਅਜਿਹਾ ਮੀਡੀਆ ਹੱਬ ਆ ਜਿਹਦੇ ਰਾਹੀਂ ਹਰ ਕੋਈ ਬੰਦਾ ਆਪਣਾ ਦੁੱਖ ਦੱਸ ਕੇ ਆਪਣੇ ਆਪ ਦਾ ਰਿਪਰੈਜ਼ੈਂਟ ਕਰ ਸਕਦਾ। ਸੋ ਪੰਜਾਬ ਕੇਸਰੀ ਨੂੰ ਦਬਾਉਣ ਦੀ ਕੋਸ਼ਿਸ਼ ਇਸ ਲਈ ਕੀਤੀ ਗਈ ਹੈ ਕਿਉਂਕਿ ਜੋ ਸਰਕਾਰ ਦੀਆਂ ਮਨਮਾਨੀਆਂ ਆ, ਉਹ ਆਪਣੀਆਂ ਮਨਮਾਨੀਆਂ ਉੱਤੇ ਪਰਦਾ ਪਾਉਣਾ ਚਾਹੁੰਦੇ ਆ। ਪਰਦਾ ਕਿਉਂ ਪਾਉਣਾ ਚਾਹੁੰਦੇ ਆ? ਥਾਂ ਥਾਂ ਤੇ ਕਬਜ਼ੇ, ਥਾਂ ਥਾਂ ਤੇ ਲੋਕਾਂ ਦੀ ਗੁੰਡਾਗਰਦੀ, ਕ੍ਰਾਈਮ ਦੀ ਪਹਿਲੀ ਤੇ ਆਖਰੀ ਸਰਕਾਰ ਜਿਹੜੀ ਉਹ ਹੈ ਭਗਵੰਤ ਮਾਨ ਸਿਆਂ ਤੇਰੀ ਹੈ। ਕੇਜਰੀਵਾਲ ਦੀ ਜੋ ਰਿਪਰੈਜ਼ੈਂਟ ਕਰਕੇ ਆਈ ਹੋਈ ਸਰਕਾਰ, ਪੀਲੀਆਂ ਪੱਗਾਂ ਬੰਨ੍ਹ ਕੇ ਸ਼ਹੀਦ ਊਧਮ ਸਿੰਘ ਜਿਹੜਾ ਖਟਖਟ ਕਲਾਂ ਦੇ ਵਿੱਚ ਸੋਹਾ ਚੱਕ ਕੇ ਤੁਸੀਂ ਭਗਤ ਸਿੰਘ ਜੀ ਦੀ ਜਿਹੜੀ ਅੱਗੇ ਰਿਪਰੈਜ਼ੈਂਟ ਕਰਕੇ ਕਿ ਅਸੀਂ ਸੱਚ ਦੇ ਬਸ਼ਿੰਦੇ ਆ, ਅਸੀਂ ਸ਼ਹੀਦਾਂ ਦੇ ਰਖਵਾਲੀ ਕਰਾਂਗੇ। ਤੁਸੀਂ ਤਾਂ ਜੀਂਦਿਆਂ ਨੂੰ ਮਾਰਨ ਡਏ ਆ, ਤੁਸੀਂ ਤਾਂ ਜੀਂਦੇ ਲੋਕਾਂ ਨੂੰ ਰੜਨ ਡਏ ਆ। ਤੁਸੀਂ ਸ਼ਹੀਦਾਂ ਦੀ ਕੀ ਕੌਮਾਂ ਤੇ ਜਾ ਕੇ ਪਹਿਰਾ ਦੇਵੋਗੇ? ਤੁਸੀਂ ਉਹਨਾਂ ਤੇ ਪਹਿਰਾ ਤਾਂ ਖੈਰ ਕੀ ਦੇਣਾ। ਅੱਜ ਜਲੰਧਰ ਦੇ ਕੋਨੇ-ਕੋਨੇ ਵਿੱਚ ਕ੍ਰਾਈਮ ਹੈ, ਪੰਜਾਬ ਦੇ ਕੋਨੇ-ਕੋਨੇ ਵਿੱਚ ਕ੍ਰਾਈਮ ਹੈ। ਉਸ ਕ੍ਰਾਈਮ ਨੂੰ ਕੌਣ ਵਧਾਵਾ ਦੇ ਰਿਹਾ? ਆਪ ਸਰਕਾਰ। ਆਪ ਸਰਕਾਰ ਇਸ ਮੰਜ਼ਰ ਤੱਕ ਪਹੁੰਚ ਚੁੱਕੀ ਹੈ ਕਿ ਮੈਂ ਲੁੱਟ ਖਸੁੱਟ ਕਿੱਦਾਂ ਕਰਨੀ ਹੈ, ਤੁਸੀਂ ਆਪਣਾ ਪੈਸਾ ਕਮਾਉਣ ਲਈ ਆਉਣ ਵਾਲੇ ਇਲੈਕਸ਼ਨਾਂ ਲਈ ਕਿੱਦਾਂ ਕੰਮ ਕਰਨਾ। ਸਾਰੇ ਹੱਥ ਕੰਡੇ ਤੁਹਾਨੂੰ ਆਉਂਦੇ ਆ, ਸਾਮ ਦਾਮ ਦੰਡ ਭੇਦ, ਜਿਹੜੀਆਂ ਜਿਹੜੀਆਂ ਤੁਸੀਂ ਲੈਂਗੁਏਜ ਯੂਜ਼ ਕਰਦੇ ਪਏ ਹੋ, ਮੀਡੀਆ ਦੇ ਸਾਹਮਣੇ ਕਰਦੇ ਪਏ ਹੋ। ਅੱਜ ਪੰਜਾਬ ਕੇਸਰੀ ਤੁਹਾਡੀ ਕੱਲੀ ਕੱਲੀ ਗੱਲ ਤੇ ਤੁਹਾਨੂੰ ਛਾਪ ਰਹੀ ਹੈ। ਤੁਹਾਡੀਆਂ ਚੰਗੀਆਂ ਵੀ ਉਹਨਾਂ ਨੇ ਛਾਪੀਆਂ, ਉਦੋਂ ਤਾਂ ਤੁਸੀਂ ਨਹੀਂ ਬੋਲੇ, ਚਾਰ ਸਾਲ ਤਾਂ ਤੁਸੀਂ ਬੋਲੇ ਨਹੀਂ, ਕਿਉਂਕਿ ਜੇ ਤੁਹਾਡੇ ਹੱਕ ਦੇ ਵਿੱਚ ਪੰਜਾਬ ਜਿੱਥੇ ਚੰਗਾ ਕੰਮ ਕੀਤਾ ਹੋਊਗਾ ਤੁਸੀਂ, ਉਦੋਂ ਤੁਸੀਂ ਠੀਕ ਹੈ। ਅੱਜ ਤੁਸੀਂ ਮਾੜੇ ਇੰਨੇ ਕੁ ਹੱਥ ਤੇ ਉਤਰ ਰਹੇ ਆ ਕਿ ਤੁਹਾਨੂੰ ਪੰਜਾਬ ਕੇਸਰੀ ਹਰ ਜਗ੍ਹਾ ਤੇ ਰਿਪਰੈਜ਼ੈਂਟ ਕਰਦੀ ਹੈ, ਕਿਉਂਕਿ ਸੱਚ ਪੰਜਾਬ ਕੇਸਰੀ ਲਿਖਣਾ ਜਾਣਦੀ ਹੈ। ਅੱਜ ਸਾਡੇ ਵੱਡੇ ਬਾਊ ਜੀ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਸਮੁੱਚਾ ਪੰਜਾਬ ਕੇਸਰੀ ਸਮੂਹ ਗਰੁੱਪ ਕੰਮ ਕਰਦਾ ਹੈ, ਉਹਨਾਂ ਨੇ ਪੂਰੇ ਸ਼ਹਿਰ ਜਲੰਧਰ ਨੂੰ ਇੱਕ ਇਹੋ ਜਿਹਾ ਇਤਿਹਾਸ ਰਚਿਆ ਜਿਹੜਾ ਪੂਰੇ ਦੇਸ਼ ਦੇ ਕੋਨੇ-ਕੋਨੇ ਵਿੱਚ ਜਾ ਕੇ ਪੰਜਾਬ ਕੇਸਰੀ ਦਾ ਨਾਂ ਉੱਚਾ ਕਰਦਾ। ਸੋ ਮੈਂ ਇਸ ਸਰਕਾਰ ਦੀ ਗੱਲ ਕਰਾਂਗਾ, ਭਗਵੰਤ ਮਾਨ ਦੀ ਜਿਹੜੀ ਬਾਨਵੇਂ ਐਮਐਲਏ ਲਿਆਉਣ ਵਾਲੀ ਸਰਕਾਰ, ਅੱਜ ਬਾਨਵੇਂ ਵਿੱਚੋਂ ਨੌ ਕੱਟ ਦਿਓ, ਦੋ ਐਮਐਲਏ ਵੀ ਆ ਗਏ ਤੇ ਫਿਰ ਗੱਲ ਕਰਿਓ। ਅੱਜ ਇਲੈਕਸ਼ਨ ਹੋ ਜਾਣ, ਇਹਨਾਂ ਦੀ ਸਰਕਾਰ ਸਪੂੜਾ ਸਾਫ਼ ਹੋ ਕੇ ਲੋਕੀ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਣਗੇ। ਦਿੱਲੀ ਦੇ ਵਿੱਚ ਨਕਾਰੀ ਗਈ ਸਰਕਾਰ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਕਾਮਯਾਬ ਕਰ ਰਹੀ ਹੈ। ਜੇ ਇਹਨਾਂ ਦੇ ਖਿਲਾਫ ਕੋਈ ਬੋਲਦਾ ਤੇ ਉਹਨੂੰ ਦਬਾਉਣਾ ਸ਼ੁਰੂ ਕਰ ਦਿੰਦੇ ਆ। ਸੋ ਪੰਜਾਬ ਕੇਸਰੀ ਦੇ ਜਿਹੜੇ ਘਰਾਨਿਆਂ ਉੱਤੇ, ਜਿਹੜੇ ਇਹਨਾਂ ਦੇ ਕੰਮਾਂ ਉੱਤੇ ਰੇਟਾਂ ਦਾ ਜਿਹੜਾ ਇਹਨਾਂ ਨੇ ਕੰਮ ਕੀਤਾ, ਉਹ ਬਹੁਤ ਹੀ ਨਿੰਦਨੀय ਹੈ। ਉਹਨਾਂ ਦੀ ਜਿੰਨੀ ਘੱਟ ਨਿੰਦਾ ਕੀਤੀ ਜਾਵੇ ਓਨੀ ਥੋੜੀ ਹੈ, ਕਿਉਂਕਿ ਸੱਚ ਦੀ ਆਵਾਜ਼ ਜਿਹੜੀ ਹੈ ਉਹਨੂੰ ਦਬਾਉਣ ਲਈ ਹਰ ਹੱਥਕੰਡਾ ਆਪ ਸਰਕਾਰ ਨੇ ਅਪਣਾਇਆ, ਜੋ ਕਿ ਮੈਂ ਇਸ ਘਟਨਾ ਨੂੰ ਗਲਤ ਆਖਦਾ ਹਾਂ। ਔਰ ਅੱਜ ਪੂਰਾ ਜਲੰਧਰ ਨਹੀਂ, ਪੂਰਾ ਪੰਜਾਬ ਨਹੀਂ, ਪੂਰਾ ਦੇਸ਼ ਪੰਜਾਬ।